ਕਿੰਨੇ ਬੰਨਿਆ ਤੈਨੂੰ? ਕਿੰਨੇ ਬੰਨਿਆ?
ਮੈਂ ਬੰਨਿਆ।
ਨਾ ਦੱਸ।
ਮੈਂ ਬੰਨਿਆ।
ਅਸੀਂ ਬੰਨਿਆ, ਤੁਸੀਂ ਖਿੱਚ।
ਹੋਰ ਕਿੰਨੇ ਬੰਨਿਆ?
ਮੈਂ ਬੰਨਿਆ। ਖਿੱਚੋ, ਖਿੱਚੋ, ਖਿੱਚੋ। ਅਸੀਂ ਬੰਨਿਆ, ਅਸੀਂ ਬੰਨਿਆ। ਹਾਂ, ਜੇ ਤੁਹਾਨੂੰ ਆ ਮੁੰਡਾ ਨਹੀਂ ਆਂਦਾ, ਕੁੜੀ ਨਹੀਂ ਆਂਦਾ, ਸਾਨੂੰ ਛੱਡ ਦੇ।
ਮੈਂ ਸਾਰੇ ਵਿੱਚ ਬੰਨਾ ਕਾ ਖੜ ਜਾ।
ਹਾਂ, ਕਰ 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 ਦੇ, ਵੀਡੀਓ ਕਾਲ ਕਰ ਦੇ।
ਬਾਅਦ ਬਾਅਦ ਵੀਡੀਓ ਕਾਲ ਕਰਦੇ ਆ।
ਕਰ ਦੇ, ਕਰ ਦੇ।
ਕੋਈ ਫਾਂਸੀ ਦੇ ਦੀ ਮੈਨੂੰ, ਠੀਕ ਹੈ?
ਬੋਲ ਨਾ, ਬੋਲ ਨਾ।
ਬੋਲ।
ਬੋਲਾਂਗੇ ਅਸੀਂ, ਬੋਲਾਂਗੇ ਅਸੀਂ, ਬੋਲਾਂਗੇ, ਅਸੀਂ ਬੋਲਾਂਗੇ, ਹਾਂ।
ਬੇਨਜਲ
ਅੱਛਾ।
ਕਿਹੜੇ ਪਿੰਡ ਦੇ ਹੋ?
ਜਨਸੂਹਾ ਪਿੰਡ ਦੇ।
ਇੱਕ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ, ਵੀਡੀਓ ਹੈ, ਉਹ ਜਿਹਦੇ ਬੰਨ ਕੇ ਕੁੱਟ ਰਿਹਾ, ਤੁਹਾਨੂੰ ਕੁੱਟ ਰਹੇ ਆ?
ਹਾਂਜੀ, ਮੈਨੂੰ ਹੀ।
ਕਿਉਂ ਕੁੱਟ ਰਹੇ ਆ?
ਜੀ ਦੇਖੋ, ਨਾ ਮੈਨੂੰ ਮੁੰਡੇ ਦਾ ਪਤਾ ਸੀ, ਨਾ ਕੁੜੀ ਦਾ ਪਤਾ ਸੀ, ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ। ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵੀ ਜਵਾਕਾਂ ਦਾ, ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ, ਤੇ ਮੈਂ ਉਹਨਾਂ ਦਾ ਪਤਾ ਲੈਣ ਆਈ ਸੀ ਭਤੀਜੇ ਦਾ ਵੀ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਨੇ ਨਾ, ਮੈਂ ਉਹਦਾ ਪਤਾ ਲੈਣ ਆਈ ਸੀ। ਫਿਰ ਇਹ ਨਹੀਂ ਪਤਾ, ਮੈਂ ਚੌਕ 'ਚ ਜਾ ਰਹੀ ਸੀ, ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਵਾਲਾਂ ਤੋਂ ਫੜ ਕੇ, ਫਿਰ ਉਹਦੀ ਮਾਂ ਵੀ, ਸਾਰੇ ਮੁੰਡੇ ਵੀ, ਸਾਰਿਆਂ ਨੇ ਮੈਨੂੰ ਬੰਨ੍ਹਤਾ ਰੱਸੇ ਨਾਲ। ਫਿਰ ਮੇਰੇ ਕੱਪੜੇ ਕੁੱਪੜੇ ਵੀ ਫਾੜਨੇ, ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫਾੜਿਆ ਹੋਇਆ ਹੈ। ਤੇ ਬਾਕੀ ਪੁਲਿਸ ਆਈ ਸੀ, ਪਿੰਡ ਸਾਰਾ ਇਕੱਠਾ ਸੀ, ਪੰਜ ਛੇ ਸੌ ਬੰਦਾ ਸੀ, ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ। ਫਿਰ ਪੁਲਿਸ ਵਾਲੇ ਆਏ ਦੋ ਮੁਕਲਬ, ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵੀ ਛੱਡ ਛੱਡ ਦੋ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਛੱਡਣਾ, ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ, ਵੀ ਕੱਪੜੇ ਉਤਾਰ ਕੇ ਇਹਨੂੰ ਸਾਰੇ ਪਿੰਡ 'ਚ ਘੁਮਾਉਣਾ।
ਕਿਉਂ, ਕੀ ਚੱਕਰ ਸੀ, ਮਤਲਬ ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ।
ਹਾਂ। ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ?
ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ, ਹਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ। ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ, ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਹਾਂ, ਤੁਹਾਡੇ ਨਾਲ ਹੀ ਲੱਭਣ ਜਾਂਦੀ ਹਾਂ, ਜਿੱਥੇ ਵੀ ਜਾਓਗੇ ਤੁਸੀਂ ਵੀ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਉੱਥੇ ਮੈਨੂੰ ਬੰਨ ਕੇ ਖੜਾਤਾ, ਸਾਰੇ ਬੰਦੇ ਪਿੰਡ ਦੇ ਇਕੱਠੇ ਸੀ, ਕਿਸੇ ਨੇ ਨਹੀਂ ਛਡਾਇਆ। ਦੋ ਪੁਲਿਸ ਵਾਲੇ ਆਏ, ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ। ਫਿਰ ਬਾਅਦ 'ਚ ਗੱਡੀ ਲੇਡੀਜ਼ ਪੁਲਿਸ ਦੀ ਆਈ, ਫਿਰ ਉਹਨਾਂ ਨੇ ਮੈਨੂੰ ਛਡਾਇਆ, ਜਲਦੀ ਜਲਦੀ ਕਾਰ 'ਚ ਬਿਠਾਇਆ, ਫਿਰ ਚੌਂਕੀ ਲੈ ਗਏ। ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ। ਚੌਂਕੀ 'ਚ ਲਾਠੀ ਚਾਰਜ ਚੱਲੀ ਹੈ, ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ।
ਉਹ ਕੀ ਆਰੋਪ ਕੀ ਲਾਉਂਦੇ ਆ, ਕੀ ਕਹਿੰਦੇ ਆ ਉਹ?
ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੇਸ਼ ਕਰੋ, ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ।
ਮੁੰਡਾ ਤੁਹਾਡਾ ਉਹਨਾਂ ਦੀ ਕੁੜੀ ਨੂੰ ਭਜਾ ਲੈ ਗਿਆ, ਕੀ ਕਹਿੰਦੇ?
ਹਾਂ, ਉਹਨਾਂ ਦੀ ਨੂੰਹ ਭਜਾ ਕੇ ਲੈ ਗਿਆ ਮੁੰਡਾ।
ਉਹ ਉਹ ਵਿਆਹੀ ਹੋਈ ਸੀ?
ਉਹ ਵਿਆਹੀ ਸੀ, ਦੋ ਬੱਚਿਆਂ ਦੀ ਮਾਂ ਹੈ।
ਆਪਣਾ ਮੁੰਡਾ ਕੁਆਰਾ ਹੈ?
ਮੇਰਾ ਮੁੰਡਾ ਕੁਆਰਾ ਹੈ, ਅਠਾਰ੍ਹਵੇਂ ਸਾਲ 'ਚ ਹਜੇ ਹੁਣ ਲੱਗਿਆ ਹੈ।
ਤੇ ਕੀ ਕੰਮ ਕਰਦਾ ਉਹ?
ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ।
ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ?
ਨਹੀਂ, ਮੈਂ ਰਾਜਪੁਰੇ ਲੁਧਿਆਣਾ ਰਹਿ ਰਹੀ ਹਾਂ। ਸਭ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣੇ ਹੀ ਰਹਿੰਦੀ ਹਾਂ।
ਅੱਛਾ, ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪਰਿਵਾਰ 'ਚ?
ਇੱਥੇ ਮੇਰੇ ਬੱਚੇ ਰਹਿ ਰਹੇ ਨੇ।
ਅੱਛਾ।
ਹਾਂ।
ਤੇ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ, ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਨਾਲ?
ਉਹਨਾਂ ਨੇ ਮੈਨੂੰ ਫੜ ਕੇ ਬੰਨ ਲਿਆ, ਕੱਪੜੇ ਕੁੱਪੜੇ ਮੇਰੇ ਫਾੜੇ ਨੇ ਬਹੁਤ ਜ਼ਿਆਦਾ, ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ। ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ, ਸਾਰਾ ਰੱਸੇ ਨਾਲ ਮੈਨੂੰ ਬੰਨਤਾ, ਸਾਰੇ ਪਿੰਡ ਦੇ ਗਵਾਹ ਹੈ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਿ ਮੈਂ ਤਾਂ ਇਨਸਾਫ ਮਿਲਿਆ ਜਾਏ ਮੈਨੂੰ, ਜੋ ਵੀ ਹੈ, ਵੀ ਮੇਰੇ ਨਾਲ ਇਦਾਂ ਦੀ ਕਿਵੇਂ ਬਣੀ ਹੈ, ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ।
ਹੁਣ ਆਪ ਹੀ ਜ਼ਿੰਮੇਵਾਰ ਨੇ, ਮੁੰਡਾ ਆਪਣੇ ਆਪ ਲੱਭਣ ਨਾ ਲੱਭਣ, ਮੇਰਾ ਕੋਈ ਉਹ ਨਹੀਂ।
ਨਹੀਂ, ਜੇ ਮੁੰਡੇ ਨੇ ਕੀਤਾ ਫਿਰ ਇਵੇਂ ਸਰੇਆਮ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਬੰਨ ਤਿਆ, ਕੱਪੜੇ ਫਾੜਤੇ, ਬੇਇੱਜ਼ਤੀ ਕੀਤੀ, ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਜੀ?
ਹਾਂਜੀ। ਪੁਲਿਸ ਆਈ ਸੀ। ਪਹਿਲਾਂ ਦੋ ਮੁਲਾਜ਼ਮ ਆਏ ਸੀ, ਉਹਨਾਂ ਦੇ ਕਹਿਣੇ ਤੋਂ ਉਹਨਾਂ ਨੇ ਨਹੀਂ ਛੱਡਿਆ।
ਹਾਂ।
ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ, ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ।
ਫਿਰ ਤੁਹਾਨੂੰ ਇੱਥੇ ਦਾਖਲ ਕਰਾਇਆ?
ਹਾਂਜੀ, ਦਾਖਲ ਕਰਾਇਆ।
ਹੁਣ ਇੱਥੋਂ ਤੁਹਾਨੂੰ ਪਟਿਆਲੇ ਰੈਫਰ ਕਰ ਰਹੇ ਨੇ? ਚੋਟਾਂ ਜ਼ਿਆਦਾ ਲੱਗੀਆਂ ਤੁਹਾਨੂੰ?
ਹਾਂਜੀ। ਚੋਟਾਂ ਲੱਗੀਆਂ ਨੇ ਮੈਨੂੰ, ਗੁੰਮ ਚੋਟਾਂ ਬਹੁਤ ਜ਼ਿਆਦਾ ਲੱਗੀਆਂ ਨੇ। ਦੇਖੋ, ਰੱਸੇ ਬੰਨੇ ਨੇ ਮੇਰੇ ਬਾਹਾਂ ਤੇ, ਸਾਰੇ ਨਿਸ਼ਾਨ ਨੇ, ਇਹ ਦੇਖੋ।
ਹੂੰ, ਠੀਕ ਹੈ।
ਹਾਂ।